ਲਓ ਵੀ, ਦੂਜੇ ਪਾਰਟ 'ਚ ਸਵਾਗਤ ਆ ਬਾਈ ਤੁਹਾਡਾ ਹਨਾ। ਮਾਵੀ ਕਾਰ ਜ਼ੋਨ ਮੋਹਾਲੀ ਖੜਾ ਸੈਕਟਰ ਬਿਆਸੀ ਦੇ ਵਿੱਚ, ਬਿਆਸੀ ਸੈਕਟਰ 'ਚ ਖੜਾ ਬਾਈ। ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈ ਕੋਈ ਵੀ, ਠੀਕ ਹੈ, ਅੱਜ ਦੇ ਜਿਹੜੇ ਬਲੌਗ ਦੇ ਵਿੱਚ ਕਾਰਾਂ ਰਹਿਣਗੀਆਂ ਬਾਈ ਦਸ ਲੱਖ ਤੋਂ ਅੱਪਰ ਰੇਂਜ ਦੀਆਂ ਕਾਰਾਂ ਮਿਲਣਗੀਆਂ ਤੁਹਾਨੂੰ। ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈ ਹੁਣ ਕਾਲ ਕਰ ਲਿਓ, ਜਿਹਦੇ ਵਿੱਚ ਬਾਈ FORTUNER ਦਾ ਪੂਰਾ ਗੜਾ ਵੀ ਲਗਭਗ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਦਸ ਦਸ ਦੇ ਗੇਟ ਤੇ FORTUNER ਆਪਣੇ ਲੋ ਖੜੀਆਂ ਨਾ ਬਾਈ, ਤੇ ਇਨੋਵਾ ਖੜੀਆਂ ਆਪਣੇ ਲਵੇ, ਐਂਡੈਵਰ, ਬਹੁਤ ਕੁਛ ਆ ਬਾਈ, ਠੀਕ ਹੈ।
ਹਾਂਜੀ ਹਾਂ ਵੀਰੇ, ਹਾਂਜੀ।
ਜਿਹਨੇ ਪਹਿਲਾਂ ਪਿਛਲਾ ਪਾਰਟ ਨਹੀਂ ਦੇਖਿਆ ਸੀ, ਕਾਲੀਆਂ ਕਾਰਾਂ ਵੀ ਦਿਖਾਈਆਂ ਤੁਹਾਨੂੰ, ਠੀਕ ਹੈ। ਤੇ ਬਸ ਹੁਣ ਐਂਡ ਤੱਕ ਬਣੇ ਰਹੋ। ਤੇ ਬਾਈ ਸਭ ਤੋਂ ਪਹਿਲਾਂ ਗੱਲ ਕਰਦੇ ਆ ਬਾਈ ਹਨਾ, ਐਡਰੈਸ ਤੁਸੀਂ ਪ੍ਰੋਪਰ ਦੱਸ ਦਿਓ।
ਮਾਵੀ ਕਾਰ ਜ਼ੋਨ, ਪਲਾਟ ਨੰਬਰ ਪੰਜ ਸੌ ਇਕੱਤੀ, ਸੈਕਟਰ ਬਿਆਸੀ, ਮੋਹਾਲੀ, Airport road.
ਠੀਕ ਹੈ ਵੀਰੇ। ਲਓ ਜੀ, ਇੱਕ ਚੀਜ਼ ਹੋਰ ਦਿਖਾਣਾ ਨਾ ਬਾਈ ਨੂੰ ਬਾਈ, ਆਪਾਂ ਕਹਿੰਦੇ ਬਾਈ ਬਾਈ ਸਿੱਧੂ ਨਾਲ ਪੂਰਾ ਪਿਆਰ ਹੈ ਨਾ ਬਾਈ।
ਹਾਂਜੀ ਹਾਂ ਵੀਰੇ ਤਾਂ।
ਠੀਕ ਹੈ, ਦੇਖੋ ਕਿੰਨੀਆਂ ਵੀ ਦੇਖੋ ਬਾਈ ਫੋਟੋ ਰੇ ਬਾਈ ਦੇ ਬਹੁਤ ਲੱਗੀਆਂ ਹੋਣਗੀਆਂ ਹਨਾ। ਤੇ ਹੋਰ ਦੀ ਹੋਰ ਜਿਹੜੀ ਆਪਾਂ ਡਿਲੀਵਰੀ ਵਾਲੀ ਕੀ ਹੁੰਦੀ ਹੈਗੀ ਤੁਹਾਡੀ, ਉਹਦੇ ਉੱਤੇ ਵੀ ਬਾਈ ਦੀ ਫੋਟੋ ਲੱਗੀ ਆ, ਤੇ ਬਹੁਤ ਵਧੀਆ ਬਾਈ ਹਨਾ।
ਹਾਂਜੀ ਹਾਂ।
ਤੇ ਅੱਜ ਆਪਾਂ ਵੀ ਪਹਿਲੀ ਕਾਰ ਦੀ ਗੱਲਬਾਤ ਕਰ ਦਿਆਂਗੇ, ਇਨੋਵਾ ਆ ਗਈ ਆਪਣੇ ਲਵੇ ਕ੍ਰਿਸਟਾ, ਇਹ ਹੈ ਵੀਰੇ ਮਾਡਲ।
ਦੋ ਹਜ਼ਾਰ ਉੱਨੀ ਮਾਡਲ, ਜੀ ਆਟੋ, ਕਿਲੋਮੀਟਰ ਪੰਜਾਹ ਹਜ਼ਾਰ ਚੱਲੀ ਹੋਈ, ਕੰਪਨੀ ਰਿਕਾਰਡ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਕੰਡੀਸ਼ਨ ਵਾਈਜ਼ ਇੱਕ ਨੰਬਰ ਪੂਰੀ।
ਓਕੇ ਕਾਰ ਹੈ ਵੀਰ ਸਾਰੀ।
ਓਕੇ ਗੁਰਪ੍ਰੀਤ, ਇੱਕ ਵਾਰ ਅੰਦਰੋਂ ਝਾਤੀ ਮਰਵਾ ਦੇ ਕਾਰ ਦੇ। ਤੇ ਬਹੁਤ ਸੋਹਣੀ ਕਾਰ ਆ ਬਾਈ, ਆਟੋਮੈਟਿਕ ਕਾਰ ਹੈ, ਠੀਕ ਹੈ।
ਹਾਂਜੀ।
ਪੰਜਾਹ ਵੀ ਬਾਈ ਨੇ ਵੱਧ ਕਹਤਾ, ਅੜਤਾਲੀ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੋਈ ਹੈ ਸਾਰੀ, ਤੇ ਪੂਰੀ ਚੰਗੀ ਕਾਰ ਆ ਬਾਈ, ਚੈੱਕ ਕਰੋ ਬਾਈ, ਤੇ ਬਹੁਤ ਸੋਹਣੀ ਕਾਰ ਆ ਬਾਈ। ਤੇ ਵੀਰੇ ਇਹ ਕਾਰ 'ਚ ਕੋਈ ਮਤਲਬ ਆਪਾਂ ਕਹਿ ਦਈਏ ਵੀ ਕੋਈ ਦਿੱਕਤ ਨਹੀਂ? ਓਕੇ ਇੱਕ ਨੰਬਰ।
ਨਹੀਂ ਵੀਰ, ਆਪਣੇ ਕੋਲ ਕੋਈ ਵੀ ਕਾਰ ਲਓਗੇ, ਇਹ ਚੀਜ਼ ਆਪਾਂ ਹੁੰਦੀ ਹੈ ਨਾ, ਕਦੇ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ ਕਾਰ ਦੀ, ਨਾ ਆਪਾਂ ਲੈਂਦੇ ਹਾਂ ਨਾ ਉੱਦਾਂ ਦੀ ਕਾਰ ਵੇਚਦੇ ਹਾਂ।
ਠੀਕ ਹੈ, ਓਕੇ।
ਆਪਣੀ ਗਰੰਟੀ ਹੁੰਦੀ ਹੈ ਇੱਕ ਐਕਸੀਡੈਂਟ ਇੱਕ ਮੀਟਰ ਦੀ।
ਉਹ ਆਇਆ ਹੁੰਦਾ ਵੀਰੇ, ਹੂੰ ਵੱਡਾ ਸੰਦ ਹੁੰਦਾ ਕਿ ਨਹੀਂ?
ਹਾਂ ਵੀਰ, ਕਿਆ ਛੋਟੀ ਵੀ ਕਾਰ ਵੀ ਹੋਵੇਗੀ ਸਾਡੇ ਕੋਲ, ਕੰਪਨੀ ਰਿਕਾਰਡ ਕਾਰਾਂ ਆਉਣਗੀਆਂ ਸਾਰੀਆਂ।
ਹਾਂ ਠੀਕ ਹੈ ਵੀਰੇ।
ਹਾਂਜੀ।
ਅੱਛਾ, ਹੁਣ ਇਹਦਾ ਰੇਟ ਕਿੰਨਾ ਵੀਰੇ?
ਸਾਢੇ ਸਤਾਰਾਂ ਲੱਖ ਰੁਪਏ ਵੀਰ।
ਸਤਾਰਾਂ ਪੰਜਾਹ।
ਹਾਂਜੀ।
ਮੌਕੇ ਤੇ ਮਾਨਤਾਨ ਹੋ ਜੂ?
ਕਰ ਦਾਂਗੇ ਵੀਰੇ।
ਲੋਨ ਕਿੰਨਾ ਹੋਊ ਇਹਦੇ ਤੇ?
ਲੋਨ ਹੋ ਜਾਏਗਾ, ਬਾਰਾਂ ਤੋਂ ਤੇਰਾਂ ਲੱਖ ਰੁਪਏ ਕਰਾ ਦਾਂਗੇ ਲੋਨ।
ਓਕੇ, ਇਹਦਾ ਓਨਰ ਪਹਿਲਾਂ ਸੀ ਇਹ?
ਫਸਟ ਵੀਰ, ਫਸਟ।
ਠੀਕ ਹੈ ਵੀਰੇ। ਲਓ ਬਈ, ਠੀਕ ਹੈ, ਤੇ ਲੋਨ ਵਗੈਰਾ ਸਾਰਾ ਕੁਝ ਹੋ ਜੂ ਬਾਈ। ਅਗਲੀ ਬਾਈ ਇੰਡੈਵਰ ਆ ਗਈ ਅੱਠ ਨੌਂ ਨੌਂ ਨੌਂ।
ਦੋ ਹਜ਼ਾਰ ਸਤਾਰਾਂ ਮਾਡਲ ਵੀਰ, ਤਿੰਨ ਪੁਆਇੰਟ ਦੋ ਆਟੋ ਫੋਰ ਬਾਈ ਫੋਰ।
ਓਕੇ, ਅਲਾਏ ਚੈੱਕ ਕਰੋ ਬਾਈ, ਇਹ ਵੀਹ ਇੰਚੀ ਨੇ ਵੀਰੇ।
ਹਾਂਜੀ।
ਲਓ ਜੀ ਬਾਈ, ਅਲਾਏ ਵਗੈਰਾ ਵਧੀਆ ਪਾਏ ਹੋਏ ਨੇ, ਠੀਕ ਹੈ, ਚੰਗੀ ਕਾਰ ਹੈ, ਚੈੱਕ ਕਰੋ ਬਾਈ।
ਪਚਾਨਵੇਂ ਹਜ਼ਾਰ ਚੱਲੀ ਹੋਈ ਹੈ, ਕੰਪਨੀ ਰਿਕਾਰਡ।
ਓਕੇ, ਮਤਲਬ ਜਾ ਕੇ ਕੁਝ ਵੀ ਨਹੀਂ ਕਰਾਉਣ ਦੀ ਲੋੜ ਨਾ ਬਾਈ ਕਿਸੇ ਨੂੰ।
ਕੁਛ ਵੀ ਕਰਾਉਣ ਦੀ, ਤੇਲ ਪਾਓ ਵੀਰੇ, ਚਲਾਓ ਬਸ।
ਓਕੇ, ਲਓ ਜੀ, ਐਂ ਦਿਖਾ ਦੇ ਕੋਈ ਵੀ ਲੌਕ ਲੱਗੀ ਹੋਈ ਆ, ਤੇ ਆਟੋਮੈਟਿਕ ਕਾਰ ਹੈ ਵੀਰੇ।
ਆਟੋ ਜੀ, ਹਾਂਜੀ।
ਓਕੇ, ਲਓ ਜੀ, ਬੱਤੀ ਸੌ ਸੀਸੀ, ਛੇ ਆਟੋ ਸਪੀਡ ਗੇਅਰ ਵਾਲੀ ਕਾਰ ਆ ਬਾਈ।
ਹਾਂਜੀ।
ਤੇ ਰੇਟ ਸੀ ਦਾ ਇੱਕੀ ਲੱਖ ਰੁਪਈਆ, ਇੱਕੀ ਲੱਖ ਰੁਪਏ ਦੀ।
ਇੱਕੀ ਲੱਖ ਰੁਪਏ ਵੀਰੇ। ਹਾਂਜੀ।
ਓਨਰ ਫਸਟ ਸੈਕਿੰਡ?
ਫਸਟ ਵੀਰੇ, ਫਸਟ।
ਠੀਕ ਹੈ। ਲਓ ਜੀ, ਹੁਣ ਤੁਹਾਨੂੰ FORTUNER ਵਾਢਾ ਲਾਈਏ ਬਾਈ ਆਪਾਂ ਹਨਾ। FORTUNER ਆ ਉਰੇ ਬਹੁਤ ਨੇ ਬਾਈ ਹੋਰਾਂ ਲਵੇ, ਜਿਹੜਾ ਭਰਾ FORTUNER ਨੂੰ ਲਾਈਕ ਕਰਦਾ ਤਾਂ ਉਰੋਂ ਲੈ ਲਓ। ਸਿਗਮਾ ਫੋਰ ਵੀ ਮਿਲ ਜਾਣਗੀਆਂ ਤੁਹਾਨੂੰ ਤੇ ਦੂਜੀਆਂ ਵੀ ਮਿਲ ਜਾਣਗੀਆਂ, ਠੀਕ ਹੈ।
ਹਾਂਜੀ ਵੀਰੇ।
ਆਹ ਵਾਲੀ ਵੀਰੇ?
ਦੋ ਹਜ਼ਾਰ ਪੰਦਰਾਂ, ਰਜਿਸਟਰਡ ਸੋਲਾਂ, ਫਸਟ ਸੈਕਿੰਡ ਓਨਰ ਹੈ, ਕਿਲੋਮੀਟਰ ਹੈ ਡੇਢ ਲੱਖ ਚੱਲੀ ਹੋਈ ਹੈ, ਕੰਪਨੀ ਰਿਕਾਰਡ, ਆਲ ਓਰੀਜਨਲ ਹੈ।
ਠੀਕ ਹੈ, ਓਕੇ, ਠੀਕ ਹੈ।
ਕਾਰ ਦੇ ਬੰਪਰ ਤੱਕ ਵੀ ਨਾਲ ਦੇ ਨੇ, ਬੰਪਰ ਵੀ ਓਰੀਜਨਲ ਨੇ, ਪੇਡ ਨੰਬਰ ਹੈ ਵੀਰੇ।
ਓਕੇ, ਬੰਪਰ ਵੀ ਓਰੀਜਨਲ ਨੇ। ਓਕੇ, ਲਓ ਜੀ, ਪੇਡ ਨੰਬਰ ਹੈ ਜ਼ੀਰੋ ਜ਼ੀਰੋ ਪੰਤਾਲੀ ਬਾਈ।
ਟਾਇਰ ਨਵੇਂ ਨੇ, ਇੰਸ਼ੋਰੈਂਸ ਫੁੱਲ ਹੈ ਸਾਲ ਦੀ ਜੀ ਪਈ।
ਓਕੇ,
ਠੀਕ ਹੈ ਜੀ। ਸਾਢੇ ਸੋਲਾਂ ਲੱਖ ਰੁਪਏ ਆਪਣੀ ਡਿਮਾਂਡ ਹੈ ਵੀਰੇ।
ਸਾਢੇ ਸੋਲਾਂ ਲੱਖ ਰੁਪਈਆ, ਠੀਕ ਹੈ।
ਆਟੋ ਫੋਰ ਬਾਈ ਫੋਰ। ਹਾਂਜੀ।
ਅਗਲੀ ਵੀਰੇ ਮਾਡਲ?
ਇਹ ਦੋ ਹਜ਼ਾਰ ਚੌਦਾਂ, ਆਟੋ ਫੋਰ ਬਾਈ ਟੂ, ਫਸਟ ਓਨਰ ਹੈ, ਨੱਬੇ ਹਜ਼ਾਰ ਚੱਲੀ ਹੋਈ ਹੈ ਕਾਰ ਵੀਰ।
ਹਾਂਜੀ, ਠੀਕ ਹੈ। ਓਕੇ,
ਠੀਕ ਹੈ ਜੀ, ਓਨਰ ਫਸਟ ਹੈ, ਆਪਣਾ ਡਿਮਾਂਡ ਹੈ ਸਾਢੇ ਚੌਦਾਂ ਲੱਖ ਰੁਪਏ।
ਸਾਢੇ ਚੌਦਾਂ ਲੱਖ ਰੁਪਈਆ।
ਹਾਂਜੀ।
ਠੀਕ, ਇਹਦੇ ਤੇ ਲੋਨ ਕਿੰਨਾ ਹੋ ਜੂ?
ਲੋਨ ਵੀਰ ਜਿੱਦਾਂ ਬੇ ਸਿਬਲ ਓਕੇ ਹੈ, ਬਾਰਾਂ ਤੋਂ ਤੇਰਾਂ ਲੱਖ ਵੀ ਹੋ ਜਾਏਗਾ ਲੋਨ।
ਪ੍ਰੋਫਾਈਲ ਤੇ ਡਿਪੈਂਡ ਕਰਦਾ।
ਹਾਂਜੀ, ਪ੍ਰੋਫਾਈਲ ਤੇ।
ਲਓ ਜੀ ਬਾਈ, ਬਾਕੀ ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਨਾ ਵੀ ਆਪਾਂ ਕਹਿੰਦੇ ਵੀ ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈਗੀ ਤਾਂ ਇੱਕ ਵਾਰ ਆਪਣੀ ਪ੍ਰੋਫਾਈਲ ਜ਼ਰੂਰ ਚੈੱਕ ਕਰਵਾ ਲਿਓ ਨਾ ਬਾਈ, ਤੇ ਬਸ ਇੱਕ ਵਾਰ ਕਾਲ ਕਰ ਲਓ। ਬਾਕੀ ਵੀਰੇ ਪ੍ਰੋਫਾਈਲ ਤੁਸੀਂ ਚੈੱਕ ਕਰਵਾ ਦੋਗੇ ਕਈ ਵਾਰ?
ਹਾਂਜੀ, ਉਹ ਆਪਾਂ ਕਰਵਾ ਦਿੰਦੇ ਵੀਰੇ।
ਠੀਕ ਹੈ, ਓਕੇ, ਠੀਕ ਹੈ ਵੀਰੇ।
ਪੈਨ ਕਾਰਡ, ਆਧਾਰ ਕਾਰਡ ਦੀ ਲੋੜ ਹੁੰਦੀ ਉਹ 'ਚ, ਉਹ ਚੈੱਕ ਹੋ ਜਾਂਦਾ ਬੈਂਕ ਤੋਂ।
ਤੇ ਅਗਲੀ ਵੀਰੇ?
ਇਹ ਵੀਰ ਪੰਦਰਾਂ ਮਾਡਲ ਹੈ, auto four by four, second owner ਹੈ, ਇੱਕ ਪੱਚੀ ਚੱਲੀ ਹੈ, ਕੰਪਨੀ ਰਿਕਾਰਡ, ਟਾਇਰ ਨਵੇਂ ਨੇ, ਇੰਸ਼ੋਰੈਂਸ ਨੋਰਮਲ ਹੈ।
ਹਾਂਜੀ, ਠੀਕ ਹੈ ਵੀਰੇ। ਹੂੰ ਹੂੰ ਓਕੇ, third party, ਓਕੇ, ਚੌਦਾਂ ਪੰਜਾਹ ਦੀ।
ਹਾਂਜੀ, third party, demand ਹੈ ਸਾਢੇ ਚੌਦਾਂ ਲੱਖ ਰੁਪਏ ਵੀਰੇ। ਹਾਂਜੀ, ਲੋਨ ਹੋ ਜਾਏਗਾ ਵੀਰੇ।
ਇਹਦੇ ਲੋਨ ਹੋ ਜੂ ਦਸ ਲੱਖ ਰੁਪਈਆ ਦਾ। ਠੀਕ ਹੈ। ਤੇ ਇੰਜਨ ਗੇਅਰ ਦੀ ਚੰਗੀ, ਓਨਰ ਫਸਟ ਸੀ ਕਿ ਨਾ ਇਹ?
ਓਕੇ ਕਾਰ ਹੈ ਵੀਰੇ, First first.
Okay Gurpreet, ਅੰਦਰੋਂ ਦਿਖਾ ਦੇ ਇੱਕ ਵਾਰ ਕਾਰ ਨੂੰ। ਤੇ ਕਾਰ ਬਾਈ ਸਾਰਿਆਂ ਦੇ ਇੰਟੀਰੀਅਰ ਦਾ ਫਰਕ ਹੁੰਦਾ, ਕਿਸੇ ਦਾ ਕੁਛ ਲੱਗਿਆ ਹੁੰਦਾ, ਕਿਸੇ ਦਾ ਕੁਛ ਲੱਗਿਆ ਹੁੰਦਾ। ਤੇ ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਆ ਬਾਈ ਹਨਾ, ਚੈੱਕ ਕਰ ਲਿਓ ਬਾਈ, ਸਾਰੇ ਤਰ੍ਹਾਂ ਦੀ ਕਾਰਾਂ ਨੇ, ਕਿਸੇ ਨੂੰ ਕੋਈ ਇੰਟੀਰੀਅਰ ਪਸੰਦ ਆਉਂਦਾ, ਕਿਸੇ ਨੂੰ ਕੋਈ ਆਉਂਦਾ ਬਾਈ ਹਨਾ।
ਹਾਂਜੀ ਹਾਂ,
ਇਹ ਆਟੋਮੈਟਿਕ ਚ ਕਾਰ ਹੈ ਵੀਰੇ।
ਹਾਂਜੀ
ਠੀਕ ਹੈ। ਤੇ ਇਹਦਾ ਰੇਟ ਰੱਖਿਆ ਸੀਗਾ ਸਾਢੇ ਚੌਦਾਂ ਲੱਖ ਰੁਪਈਆ।
ਵੀਰ ਸਾਢੇ ਚੌਦਾਂ ਲੱਖ ਰੁਪਏ। ਹਾਂਜੀ।
ਲਓ ਜੀ, ਸਾਢੇ ਚੌਦਾਂ ਲੱਖ ਰੁਪਏ ਚ ਆਹ ਵਾਲੀ FORTUNER ਮਿਲ ਜਾਣੀ ਤੁਹਾਨੂੰ। ਤੇ ਅਗਲੀਆਂ ਬਈ ਆ ਗਈਆਂ ਜਿਹੜੀਆਂ ਬਈ ਹਨਾ ਵੀ
ਇਹ ਸਤਾਰਾਂ ਮਾਡਲ ਹੈ ਵੀਰ, ਆਟੋ।
ਦੂਜੀਆਂ, ਤੇ ਨੰਬਰ ਪਲੇਟ ਲੱਗਿਆ ਇਹਦੇ ਵੀ, ਚੰਡੀਗੜ੍ਹ ਦੀ ਕਾਰ ਆ ਬਈ ਹਨਾ, ਓਨਰ ਫਸਟ ਹੈ।
ਹਾਂਜੀ, ਫੋਰ ਬਾਈ ਫੋਰ, ਠੀਕ, ਨੰਬਰ ਪੇਡ ਹੈ, ਚੰਡੀਗੜ੍ਹ ਦੀ ਹਾਂ, ਓਨਰ ਫਸਟ,
ਠੀਕ ਹੈ, ਕੰਡੀਸ਼ਨ ਇੱਕ ਨੰਬਰ ਪੂਰੀ।
ਓਕੇ ਕਾਰ ਹੈ ਵੀਰ ਸਾਰੀ, ਆਲ ਓਰੀਜਨਲ।
ਤੇ ਰੇਟ ਗੱਲ ਕਰੀਏ
ਰੇਟ ਇਹਦਾ ਆਪਾਂ ਡਿਮਾਂਡ ਕਰਦੇ ਹਾਂ ਸਾਢੇ ਉਨੱਤੀ ਲੱਖ ਰੁਪਏ ਜੀ।
ਸਾਢੇ ਉਨੱਤੀ ਲੱਖ ਰੁਪਈਆ।
ਹਾਂਜੀ।
ਲਓ ਵੀ ਉਨੱਤੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਕਾਰ ਆ ਬਾਈ, ਨੰਬਰ ਵੀ ਵਧੀਆ ਲੱਗਿਆ ਹੈ ਕਾਰ ਨੂੰ, ਤੇ ਓਕੇ ਦੀ ਰਿਪੋਰਟ ਆ ਬਾਈ, ਚੈੱਕ ਕਰ ਲਓ। ਜੇ ਇਹਨਾਂ ਦੀ ਮਤਲਬ ਟਰਾਈ ਲੈਣ ਦੀ ਲੋੜ ਨਹੀਂ, ਟੋਯੋਟਾ ਦੀ ਚੀਜ਼ ਆ ਬਾਈ।
ਨਹੀਂ ਵੀਰ, ਆਪਣੇ ਕੋਲ ਕੋਈ ਵੀ ਕਾਰ ਲੈਂਦੇ, ਕਿਸੇ ਵੀ ਕਾਰ ਦੀ ਟਰਾਈ ਦੀ ਲੋੜ ਹੀ ਨਹੀਂ ਹੁੰਦੀ ਵੀਰੇ।
ਠੀਕ ਹੈ ਵੀਰੇ,
ਜਿਹੜੇ ਕੰਪਨੀ ਰਿਕਾਰਡ ਕਾਰਾਂ ਹੁੰਦੀਆਂ ਨੇ, ਆਪਾਂ ਆਪੇ ਚੈੱਕ ਕਰਕੇ ਕਾਰ ਲੈਂਦੇ ਹਾਂ ਵੀਰੇ।
ਓਕੇ, ਠੀਕ ਹੈ ਵੀਰੇ।
ਹਾਂਜੀ।
ਲਓ ਜੀ ਬਾਈ ਹਨਾ, ਬਹੁਤ ਸੋਹਣੀਆਂ ਕਾਰਾਂ ਬਾਈ ਹੋਰਾਂ ਲਵੇ, ਕੋਈ ਵੀ ਕਾਰ ਤੁਸੀਂ ਬਾਏ ਕਰ ਸਕਦੇ ਹੋ। ਆਹ ਵਾਲੀ ਕਾਰ ਵੀਰੇ ਅਗਲੀ ਮਾਡਲ ਕਿੰਨਾ ਇਹ?
ਇਹ ਉੱਨੀ ਮੈਨੂਅਲ ਫੋਰ ਬਾਈ ਟੂ, ਠੀਕ ਹੈ ਜੀ, ਫਸਟ ਓਨਰ ਹੈ, ਬਾਨਵੇਂ ਹਜ਼ਾਰ ਚੱਲੀ ਹੋਈ ਹੈ, ਡਿਮਾਂਡ ਹੈ ਸਾਢੇ ਅਠਾਈ ਲੱਖ ਰੁਪਏ।
ਹੂੰ ਹੂੰ ਠੀਕ ਹੈ, ਓਕੇ। ਹੂੰ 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 ਸਾਢੇ ਅਠਾਈ ਲੱਖ ਰੁਪਈਆਂ ਦੀ।
ਹਾਂਜੀ
ਠੀਕ ਹੈ। ਅੱਛਾ, ਇਹਨਾਂ ਤੇ ਲੋਨ ਕਿੰਨਾ ਕੁ ਹੋ ਜਾਊਗਾ ਵੀਰੇ?
ਵੀਰੇ, ਲੋਨ ਐਦਾਂ ਤਾਂ ਪੱਚੀ ਲੱਖ ਵੀ ਹੋ ਜਾਏਗਾ ਬੰਦੇ ਦੀ।
ਠੀਕ ਭਰਾ,
ਸਿਬਲ ਐਦਾਂ ਨਾ ਕਈਆਂ ਦਾ ਕ੍ਰੈਡਿਟ ਕਾਰਡ ਹੈ, ਕਿਸੇ ਕਾਰਡ ਕਰਕੇ ਲੋਕ ਕਿਸ਼ਤਾਂ ਨਾ ਗਈਆਂ ਹੁਣ ਤਾਂ ਡਾਊਨ ਆ ਜਾਂਦਾ ਕੇਸ, ਉਹ ਚੀਜ਼ ਕਰਕੇ ਪ੍ਰੋਬਲਮ ਆਉਂਦੀ ਹੈ।
ਠੀਕ ਹੈ, ਓਕੇ। ਲਓ ਜੀ ਬਾਈ, ਆਪਾਂ ਬਾਈ ਕਹਿ ਦਈਏ ਵੀ ਤੁਹਾਡਾ ਸਿਬਲ ਸਕੋਰ ਸੈੱਟ ਹੋਣਾ ਚਾਹੀਦਾ ਨਾ ਵੀ ਵੀ ਬੈਂਕ ਦੀ ਰੋਟੀ ਖਾ ਰਹੇ ਜਿਹੜੀ ਉਹ ਵਧੀਆ ਖਾਣੀ ਚਾਹੀਦੀ ਤੁਹਾਨੂੰ ਬਸ।
ਬਸ ਸਾਨੂੰ ਪੈਨ ਕਾਰਡ, ਆਧਾਰ ਕਾਰਡ, ਛੇ ਮਹੀਨੇ ਬੈਂਕ ਸਟੇਟਮੈਂਟ ਅਸੀਂ ਕਰਵਾ ਕੇ ਦੇਣਾ ਖੁਦ ਲੋਨ।
ਓਕੇ ਗੁਰਪ੍ਰੀਤ, ਅੰਦਰੋਂ ਦਿਖਾ ਦੇ ਕਾਰ ਨੂੰ। ਦੇਖੋ ਬਾਈ, ਬਹੁਤ ਘੈਂਟ ਕਾਰ ਆ ਬਾਈ, ਕਿਸੇ ਭਰਾ ਨੇ ਲੈਣੀ ਹੈ ਕਾਰ ਇਹ ਤਾਂ ਕਾਲ ਕਰ ਲਿਓ। ਤੇ ਅਗਲੀ ਕਾਰ ਵੀ ਦਿਖਾਵਾਂ ਤੁਹਾਨੂੰ, ਠੀਕ ਹੈ। ਆ ਜਾਓ ਬਈ, ਅਗਲੀ ਕਾਰ ਦਿਖਾਉਣਾ ਤੁਹਾਨੂੰ।
ਇਹ ਇਹ ਦੋ ਹਜ਼ਾਰ ਉੱਨੀ ਆਟੋ ਫੋਰ ਬਾਈ ਫੋਰ, ਇੱਕ ਪੈਂਤੀ ਚੱਲੀ ਹੋਈ, ਕੰਪਨੀ ਰਿਕਾਰਡ, ਠੀਕ ਹੈ ਜੀ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਕਾਰ ਦਾ, ਡਿਮਾਂਡ ਹੈ ਪੈਂਤੀ ਲੱਖ ਰੁਪਏ ਵੀਰੇ।
ਹੂੰ ਠੀਕ ਹੈ ਵੀਰੇ, ਓਕੇ, ਪੈਂਤੀ ਲੱਖ ਰੁਪਈਆ।
ਹਾਂਜੀ,
ਲਓ ਵੀ ਮਿੱਤਰੋ, ਪੈਂਤੀ ਲੱਖ ਰੁਪਏ ਦੀ ਡਿਮਾਂਡ ਆ ਬਾਈ, ਚੈੱਕ ਕਰ ਲਓ ਕਾਰ, ਤੇ ਬਹੁਤ ਸੋਹਣੀ ਕਾਰ ਆ, ਆਟੋਮੈਟਿਕ ਕਾਰ ਆ ਬਈ, ਕੁਝ ਕਰਾਉਣ ਦੀ ਲੋੜ ਨਹੀਂ ਬਾਈ, ਬਸ ਚੁੱਪ ਕਰਕੇ ਆਓ ਤੇ ਚਾਬੀ ਫੜੋ, ਡੀਲ ਡਨ ਕਰੋ।
ਕੁਛ ਵੀ ਕਰਨ ਦੀ ਲੋੜ ਨਹੀਂ ਵੀਰੇ।
ਲੈ ਜਾਓ ਕਾਰ ਬਾਈ, ਬਹੁਤ ਸੋਹਣੀ ਕਾਰ ਹੈ ਬਾਈ।
ਇਹ ਆ ਗਈ ਦੋ ਹਜ਼ਾਰ ਸਤਾਰਾਂ ਆਟੋ ਫੋਰ ਬਾਈ ਟੂ, ਇੱਕ ਤੀਹ ਚੱਲੀ ਹੋਈ ਹੈ, ਕੰਪਨੀ ਰਿਕਾਰਡ, ਟਾਇਰ ਅਲੋਏ ਚੇਂਜ ਨੇ ਕਾਰ ਦੇ, ਨਵੇਂ ਨੇ, ਫਸਟ ਓਨਰ ਹੈ ਵੀਰੇ।
ਸਤਾਰਾਂ ਇਹ। ਹਾਂਜੀ, ਓਨਰ? ਠੀਕ ਹੈ ਵੀਰੇ।
ਠੀਕ ਹੈ, ਡਿਮਾਂਡ ਹੈ ਅਠਾਈ ਲੱਖ ਰੁਪਏ ਜੀ।
ਅਠਾਈ ਲੱਖ ਰੁਪਏ।
ਹਾਂਜੀ।
ਲਓ ਜੀ ਮਤਲਬ ਅਠਾਈ ਲੱਖ ਦੀ ਡਿਮਾਂਡ ਹੈ। ਇਹ 'ਚ ਅਲਾਏ ਇਹੀ ਵਾਲੇ ਆਉਂਦੇ ਨੇ ਵੀਰੇ?
ਨਹੀਂ ਨਹੀਂ, ਚੇਂਜ ਕਰਾਏ ਹੋਏ ਆ ਵੀਰੇ।
ਅੱਛਾ, ਚੇਂਜ ਕਰਾਏ ਹੋਏ ਨੇ।
ਹਾਂਜੀ
ਠੀਕ ਹੈ ਵੀਰੇ। ਲਓ ਜੀ ਬਾਈ, ਚੰਗੀ ਕਾਰ ਆ ਬਾਈ। ਗੁਰਪ੍ਰੀਤ, ਅੰਦਰੋਂ ਦਿਖਾ ਦੇ ਕਾਰ ਨੂੰ। ਤੇ ਬਹੁਤ ਘੈਂਟ ਕਾਰ ਆ ਬਾਈ, ਹਨਾ। ਤੇ ਕਈ ਮਿੱਤਰ ਬਾਈ ਮੈਸੇਜ ਕਰ ਦਿੰਦੇ ਨੇ ਬਾਈ ਗੁਰਪ੍ਰੀਤ ਨੂੰ ਦਿਖਾਇਓ ਕਿਸੇ ਦਿਨ ਵੀਡੀਓ ਤੇ। ਬਾਕੀ ਬਾਈ ਦਾ ਗੁਰਪ੍ਰੀਤ ਦਾ ਚੈਨਲ ਵੀ ਹੈਗਾ ਵਲੌਗ ਬਾਈ, ਠੀਕ ਆ, ਉਹ ਤੇ ਜਾ ਕੇ ਤੁਸੀਂ ਗੁਰਪ੍ਰੀਤ ਨੂੰ ਦੇਖ ਸਕਦੇ ਹੋ। ਤੇ ਬਹੁਤ ਘੈਂਟ ਇੰਟੀਰੀਅਰ ਬਾਈ ਲੈਦਰ ਦਾ, ਹਨਾ, ਚੈੱਕ ਕਰੋ, ਰਿਕਲਾਈਨਰ ਸੀਟਾਂ ਵਗੈਰਾ ਬਹੁਤ ਕੁਝ ਹੁੰਦਾ ਕਾਰ 'ਚ। ਤੇ ਵਧੀਆ ਕਾਰ ਹੁੰਦੀ ਆ ਵੀ ਪੈਕੇਜ ਕਰਕੇ ਰੱਖਦੇ ਹੁੰਦੇ ਨੇ।
ਹਾਂਜੀ ਹਾਂ ਵੀਰੇ, ਅਠਾਈ ਲੱਖ ਰੁਪਏ ਵੀਰੇ।
ਰੇਟ ਰੱਖਿਆ ਜਿਹਦਾ ਕਾਰ ਦਾ ਵੀਰੇ ਅਠਾਈ ਲੱਖ ਰੁਪਈਆ।
ਹਾਂਜੀ।
ਠੀਕ ਹੈ। ਤੇ ਅਗਲੀ ਆ ਗਈ ਇੰਡੈਵਰ ਵੀਰੇ ਆਪਣੇ ਲਵੇ।
ਅੰਡੇਵਰ ਦੋ ਹਜ਼ਾਰ ਅਠਾਰਾਂ, ਤਿੰਨ ਪੁਆਇੰਟ ਦੋ ਆਟੋ ਫੋਰ ਬਾਈ ਫੋਰ, ਪਚਾਸੀ ਹਜ਼ਾਰ ਚੱਲੀ ਹੋਈ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ, ਟਾਇਰ ਬ੍ਰੈਂਡ ਨਿਊ ਨੇ।
ਹਾਂਜੀ, ਓਕੇ, ਹਾਂ,
ਠੀਕ ਹੈ, ਡਿਮਾਂਡ ਹੈ ਆਪਣੀ ਸਾਢੇ ਸਤਾਈ ਲੱਖ ਰੁਪਏ ਦੀ।
ਸਾਢੇ ਸਤਾਈ ਲੱਖ ਰੁਪਈਆ। ਲਓ ਗੁਰਪ੍ਰੀਤ, ਅੰਦਰ ਦਿਖਾ ਦੇ ਕਾਰ ਨੂੰ ਇਹਨੂੰ। ਠੀਕ ਹੈ ਬਈ, ਇੰਡੈਵਰ ਦਾ ਇੰਟੀਰੀਅਰ ਦਾ ਫਰਕ ਹੁੰਦਾ।
ਇਹਦੇ ਪਹਿਲਾਂ ਪੇਡ ਨੰਬਰ ਲੱਗੇ ਹੋਏ ਸੀ ਕਾਰ ਦੇ ਪਚਵੰਜਾ ਸੌ। ਕਈ ਭਰਾ ਦੇਖ ਕੇ ਕਹਿਣ ਦਾ ਵੀ ਨਵਾਂ ਨੰਬਰ ਲੱਗਿਆ ਹੋਇਆ ਕਾਰ ਦੇ, ਪੇਡ ਨੰਬਰ, ਪੁਰਾਣੀ ਆਰ ਸੀ ਮਿਲ ਜੇਗੀ ਨਾਲ।
ਠੀਕ ਹੈ, ਹਾਂ ਹਾਂ ਹਾਂ, ਠੀਕ ਹੈ ਵੀਰੇ।
ਹਾਂਜੀ।
ਲਓ ਬਈ ਮਿੱਤਰੋ, ਠੀਕ ਹੈ, ਸਾਰਾ ਕੁਝ ਬਈ ਤੁਹਾਨੂੰ ਟਰਾਂਸਪੇਰੈਂਟੀ ਨਾਲ ਦੱਸਿਆ ਜਾਊਗਾ ਵੀ ਕੀ ਹੈ ਕੀ ਨਾ ਬਈ, ਹਨਾ। ਤੇ ਵਧੀਆ ਚੀਜ਼ ਆ ਬਈ। ਤੇ ਘੈਂਟ ਕਾਰ ਆ ਗਈ। ਤੇ ਲੋਨ ਕਰਾਉਣਾ ਲੋਨ ਵੀ ਹੋ ਜੂ। ਕਈ ਮਿੱਤਰ ਕਹਿੰਦੇ ਨੇ ਫੋਰਡ ਤੇ ਲੋਨ ਨਹੀਂ ਹੁੰਦਾ, ਹੋ ਜਾਊਗਾ ਸਾਰਾ ਕੁਝ ਬਾਈ। ਅਗਲੀ ਆ ਗਈ ਬਾਈ ਆਪਣੇ ਲਈ ਜੀ ਟੀ।
ਇਹ ਦੋ ਦੋ ਹਜ਼ਾਰ ਅਠਾਰਾਂ ਜੀ ਟੀ ਹੈ ਵੀਰੇ।
ਹਾਂਜੀ, ਲਗਜ਼ਰੀ ਲਾਈਨ।
ਹਾਂਜੀ।
ਤੇ ਘੈਂਟ ਕਾਰ ਆ ਬਾਈ, ਫਰੇਮਲੈਸ ਬਾਈ, ਚੈੱਕ ਕਰੋ, ਫਰੇਮਲੈਸ ਡੋਰ ਦੇ ਨਾਲ ਮਿਲਦੀ ਆਪਾਂ ਨੂੰ ਕਾਰ ਹਨਾ।
ਫਸਟ ਓਨਰ ਹੈ, ਪਚਾਨਵੇਂ ਹਜ਼ਾਰ ਚੱਲੀ ਹੋਈ ਹੈ ਕਾਰ। ਹਾਂਜੀ ਹਾਂਜੀ।
ਤੇ ਡਿਜੀਟਲ ਮੀਟਰ ਹੁੰਦੇ ਨੇ, ਐਨੇ ਫੀਚਰ ਹੁੰਦੇ ਨੇ, ਬੰਦਾ ਬਾਈ ਹਨਾ ਆਪ ਕੀ ਕੁਝ ਦੱਸੀ ਜਾਵੇ।
ਦੱਸਦੇ ਵੀ ਥੱਕ ਜਾਂਦੇ ਆ।
ਹਾਂ, ਇਹਦਾ ਜਿਹਨੇ ਲੈਣੀ ਉਹਨੂੰ ਪਤਾ ਹੁੰਦਾ ਬਾਈ ਇੰਨਾ ਕੁਝ ਹੈ ਇਹਦੇ ਵਿੱਚ।
ਹਾਂਜੀ ਹਾਂ ਵੀਰੇ, ਆਲਮੋਸਟ ਪਤਾ ਹੀ ਹੁੰਦਾ।
ਠੀਕ ਹੈ। ਤੇ ਬਾਕੀ ਪੈਨਾਰੋਮਿਕ ਸਨਰੂਫ ਆ ਬਾਈ, ਚੈੱਕ ਕਰੋ, ਬਹੁਤ ਵੱਡਾ ਹੁੰਦਾ ਹਨਾ। ਤੇ ਘੈਂਟ ਆ ਬਾਈ ਕਾਰ। ਸਤਾਰਾਂ ਮਾਡਲ ਦੱਸਿਆ ਨਾ?
ਅਠਾਰਾਂ ਅਠਾਰਾਂ।
ਅਠਾਰਾਂ, ਅਠਾਰਾਂ। ਤੇ ਇਹਦੇ ਰੇਟ ਦੀ ਹੁਣ ਗੱਲਬਾਤ ਕਰਾਂਗੇ ਬਾਈ।
ਅਠਾਈ ਲੱਖ ਰੁਪਏ ਵੀਰੇ।
ਅਠਾਈ ਲੱਖ ਰੁਪਈਆ।
ਹਾਂਜੀ
ਲਓ ਜੀ, ਅਠਾਈ ਲੱਖ ਰੁਪਏ ਦੀ ਕਾਰ ਆ ਬਾਈ। ਤੇ ਨਵੀਂ ਗੱਲ ਕਰੀਏ ਬਾਈ, ਨਵੀਂ ਤਾਂ ਕਰੋੜ ਦੇ ਲਾਗੇ ਜਾਂਦੀ ਆ ਨਾ ਵੀਰੇ।
ਹਾਂਜੀ ਹਾਂ ਵੀਰੇ,
ਤੇ ਬਹੁਤ ਘੈਂਟ ਕਾਰ ਆ ਬਾਈ। ਤੇ ਇਹਦੇ ਤੇ ਲੋਨ ਹੋ ਜਾਊਗਾ ਪੱਚੀ ਪੱਚੀ ਦੇ ਗੇੜ ਤੇ।
ਲੋਨ ਹੋ ਜਾਏਗਾ ਵੀਰੇ। ਹਾਂਜੀ।
ਠੀਕ ਆ ਬਾਈ। ਲਓ ਜੀ ਮਿੱਤਰੋ, ਕਿਵੇਂ ਲੱਗੀਆਂ ਕਾਰਾਂ ਬਾਈ ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਸ ਇੱਕ ਵਾਰ ਪੇਜ ਫੋਲੋ ਕਰ ਲਓ ਵੀ ਮਾਵੀ ਕਾਰ ਜ਼ੋਨ ਮੋਹਾਲੀ, ਠੀਕ ਹੈ। ਇਹਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਆਪਣੇ ਲਵੇ ਹਨਾ। ਤੇ ਬਾਹਰ ਵੀ ਕਾਰਾਂ ਤੁਹਾਨੂੰ ਦਿਖਾਈਆਂ ਕਾਲੀਆਂ, ਤੇ ਹੁਣ ਚਿੱਟੀਆਂ ਕਾਰਾਂ ਜਿਹੜੀਆਂ ਮਤਲਬ ਲੋ ਸੈਗਮੈਂਟਾਂ ਦੇ, ਜਿਹਦੇ ਵਿੱਚ ਅੱਠ ਤੋਂ ਦਸ ਲੱਖ ਰੁਪਏ ਦੀ ਕਾਰਾਂ ਆਉਣਗੀਆਂ, ਪੰਜ ਸੱਤ ਅੱਠ ਦਸ ਲੱਖ ਦੀਆਂ ਕਾਰਾਂ, ਤਾਂ ਤੁਹਾਨੂੰ ਅਗਲੇ ਬਲੌਗ 'ਚ ਉਹ ਦਿਖਾਵਾਂਗੇ।
ਮੀਡੀਅਮ। ਹਾਂਜੀ ਹਾਂ।
ਤੇ ਬਸ ਉਹਦੇ ਲਈ ਆਪਣਾ ਪੇਜ ਫੋਲੋ ਕਰ ਲਿਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।